ਇਤਿਹਾਸ ਮਾਤਾ ਜੀਤੋ ਜੀ। ਪੰਜ ਦਸੰਬਰ ਸਤਾਰਾਂ ਸੌ ਵਾਲੇ ਦਿਨ ਮਾਤਾ ਜੀਤੋ ਜੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੱਚਖੰਡ ਜਾਣ ਦੇ ਲਈ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਘੋਲਗੜ੍ਹ ਕਿਲ੍ਹੇ ਦੇ ਨੇੜੇ ਅਗਮਪੁਰਾ ਵਿਖੇ ਆਪ ਜੀ ਦਾ ਸੰਸਕਾਰ ਕੀਤਾ ਗਿਆ। ਇਸ ਥਾਂ ਤੇ ਹੁਣ ਇੱਕ ਯਾਦਗਾਰੀ ਸਥਾਨ ਬਣਿਆ ਹੋਇਆ ਹੈ। ਪਹਿਲੀ ਇਮਾਰਤ ਸਿੱਖਾਂ ਵੱਲੋਂ ਭਾਰਤ ਦੀ ਵੰਡ ਤੋਂ ਪਹਿਲਾਂ ਸਾਲ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਬਣਾਈ ਗਈ ਸੀ। ਮੌਜੂਦਾ ਗੁਰਦੁਆਰਾ ਮਾਤਾ ਅਜੀਤ ਕੌਰ ਜੀ ਸਾਲ ਉੱਨੀ ਸੌ ਬਹੱਤਰ ਵਿੱਚ ਮੁਕੰਮਲ ਹੋਇਆ ਸੀ। ਮਾਤਾ ਜੀਤੋ, ਇਹਨਾਂ ਨੂੰ ਮਾਤਾ ਅਜੀਤ ਕੌਰ ਵੀ ਕਿਹਾ ਜਾਂਦਾ ਹੈ। ਆਪ ਲਾਹੌਰ ਦੇ ਸੋ ਭਿੱਖੀ ਖੱਤਰੀ ਭਾਈ ਹਰਦਾਸ ਹਰਜਸ ਦੀ ਬੇਟੀ ਸਨ। ਇੱਕੀ ਜੂਨ ਸੋਲਾਂ ਸੌ ਸਤੱਤਰ ਵਾਲੇ ਦਿਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦਾ ਆਨੰਦ ਕਾਰਜ ਗੁਰੂ ਕੇ ਲਾਹੌਰ ਵਿਖੇ ਮਾਤਾ ਜੀਤੋ ਜੀ ਦੇ ਨਾਲ ਹੋਇਆ। ਬਾਈ ਮਈ ਸੋਲਾਂ ਸੌ ਤਿਹੱਤਰ ਵਾਲੇ ਦਿਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੀ ਮੰਗਣੀ ਮਾਤਾ ਜੀਤੋ ਜੀ ਦੇ ਨਾਲ ਹੋਈ। ਸਾਹਿਬ ਜੀ ਉਸ ਵਕਤ ਗੋਬਿੰਦ ਰਾਏ ਦੇ ਰੂਪ ਵਿੱਚ ਸਨ। ਪੱਚੀ ਮਈ ਸੋਲਾਂ ਸੌ ਪਚੱਤਰ ਵਾਲੇ ਦਿਨ ਸੋਲਾਂ ਕਸ਼ਮੀਰੀ ਬ੍ਰਾਹਮਣ ਪੰਡਤਾਂ ਦਾ ਇੱਕ ਜਥਾ ਪੰਡਿਤ ਕਿਰਪਾ ਰਾਮਦੱਤ ਜੀ ਦੀ ਅਗਵਾਈ ਹੇਠ ਇੱਕ ਵਫਦ ਦੇ ਰੂਪ ਵਿੱਚ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਕੋਲ ਆਪਣੇ ਹਿੰਦੂ ਧਰਮ ਦੀ ਰਾਖੀ ਦੇ ਲਈ ਮਦਦ ਮੰਗਣ ਲਈ ਆ ਲਈ ਆ ਪੁੱਜਾ। ਸੋ ਪੰਡਿਤ ਕਿਰਪਾ ਰਾਮਦੱਤ ਦੀ ਅਗਵਾਈ ਹੇਠ ਕਸ਼ਮੀਰੀ ਪੰਡਤਾਂ ਦੇ ਇਸ ਵਫਦ ਦੀ ਅਰਜ਼ੋਈ ਸੁਣ ਕੇ ਸਾਹਿਬ ਸਤਿਗੁਰੂ ਸ਼ਹੀਦ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਗਿਆਰਾਂ ਜੁਲਾਈ ਸੋਲਾਂ ਸੌ ਪਚੱਤਰ ਵਾਲੇ ਦਿਨ ਦਿੱਲੀ ਵੱਲ ਨੂੰ ਚਾਲੇ ਪਾਏ ਸਨ। ਇੰਜ ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਹਿੰਦੂ ਧਰਮ ਦੀ ਰੱਖਿਆ ਦੀ ਖਾਤਰ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਈਸਵੀ ਨੂੰ ਦਿੱਲੀ ਵਿਖੇ ਸ਼ਹੀਦ ਕਰ ਦਿੱਤਾ ਗਿਆ, ਤਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਆਨੰਦ ਕਾਰਜ ਥੋੜ੍ਹਾ ਅੱਗੇ ਪੈ ਗਿਆ। ਸੋਲਾਂ ਸੌ ਸਤੱਤਰ ਈਸਵੀ ਦੇ ਦੌਰਾਨ ਮਾਤਾ ਜੀਤੋ ਜੀ ਦੇ ਪਿਤਾ ਭਾਈ ਹਰਜਸ ਸੋ ਭਿੱਖੀ ਦੇ ਮਾਤਾ ਗੁਜਰੀ ਜੀ ਨੂੰ ਬੇਨਤੀ ਕੀਤੀ ਕਿ ਹੁਣ ਮਾਤਾ ਸਾਹਿਬ ਜੀਤੋ ਦਾ ਆਨੰਦ ਕਾਰਜ ਗੋਬਿੰਦ ਰਾਏ ਦੇ ਨਾਲ ਕਰ ਦਿੱਤਾ ਜਾਣਾ ਚਾਹੀਦਾ ਹੈ। ਭਾਈ ਹਰਜਸ ਭਿੱਖੀ ਜੀ ਲਾਹੌਰ ਨਿਵਾਸੀ ਸਨ ਅਤੇ ਚਾਹੁੰਦੇ ਸਨ ਕਿ ਸਾਹਿਬ ਗੋਬਿੰਦ ਰਾਏ ਸਿੰਘ ਜੀ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਆਪਣੀ ਬਰਾਤ ਲੈ ਕੇ ਲਾਹੌਰ ਵਿਖੇ ਉਹਨਾਂ ਦੇ ਘਰ ਆ ਢੁਕਣ, ਪਰ ਉਸ ਵੇਲੇ ਲਾਹੌਰ ਦੇ ਹਾਲਾਤ ਠੀਕ ਨਹੀਂ ਸਨ। ਸੋ ਸਾਹਿਬ ਕਮਾਲ ਜੀ ਲਾਹੌਰ ਨਹੀਂ ਸਨ ਜਾਣਾ ਚਾਹੁੰਦੇ, ਪਰ ਸਾਹਿਬੇ ਕਮਾਲ ਜੀ ਨੇ ਆਪਣੇ ਸਹੁਰੇ ਪਰਿਵਾਰ ਦਾ ਮਾਣ ਰੱਖਦਿਆਂ ਹੋਇਆਂ ਸ੍ਰੀ ਅਨੰਦਪੁਰ ਸਾਹਿਬ ਤੋਂ ਹਿਮਾਚਲ ਪ੍ਰਦੇਸ਼ ਵਾਲੇ ਪਾਸੇ ਇੱਕ ਪੂਰਾ ਲਾਹੌਰ ਸ਼ਹਿਰ ਵੀ ਵਸਾ ਦਿੱਤਾ, ਜੋ ਉਸ ਵਕਤ ਦੇ ਲਾਹੌਰ ਸ਼ਹਿਰ ਵਰਗਾ ਹੀ ਸੀ।
ਸੋ ਇਸ ਵੇਲੇ ਗੁਰੂ ਕੇ ਲਾਹੌਰ ਵਜੋਂ ਜਾਣਿਆ ਜਾਂਦਾ ਹੈ। ਇੱਕੀ ਜੂਨ ਸੋਲਾਂ ਸੌ ਸਤੱਤਰ ਵਾਲੇ ਦਿਨ ਗੁਰੂ ਕੇ ਲਾਹੌਰ ਵਿਖੇ ਸਾਹਿਬ ਦਾ ਆਨੰਦ ਕਾਰਜ ਹੋਇਆ। ਭਾਈ ਸਾਹਿਬ ਹਰਜਸ ਭਿੱਖੀ ਜੀ ਆਪਣੇ ਪਰਿਵਾਰ ਦੇ ਨਾਲ ਗੁਰੂ ਕੇ ਲਾਹੌਰ ਵਿਖੇ ਆ ਗਏ ਅਤੇ ਗੁਰੂ ਜੀ ਦੀ ਬਰਾਤ ਦੇ ਸਵਾਗਤ ਦੀਆਂ ਤਿਆਰੀਆਂ ਗੁਰੂ ਸ਼ੁਰੂ ਕਰ ਦਿੱਤੀਆਂ। ਇੱਕੀ ਜੂਨ ਸੋਲਾਂ ਸੌ ਸਤੱਤਰ ਵਾਲੇ ਦਿਨ ਸਤਿਗੁਰੂ ਜੀ ਸ੍ਰੀ ਅਨੰਦਪੁਰ ਸਾਹਿਬ ਤੋਂ ਬਰਾਤ ਲੈ ਕੇ ਗੁਰੂ ਕੇ ਲਾਹੌਰ ਆਣ ਟੁਕੇ ਅਤੇ ਮਾਤਾ ਜੀਤੋ ਜੀ ਦੇ ਨਾਲ ਆਨੰਦ ਕਾਰਜ ਦੀਆਂ ਰਸਮਾਂ ਨਿਭਾਈਆਂ। ਸੋਲਾਂ ਸੌ ਬਹੱਤਰ ਸਾਲ ਦੇ ਦੌਰਾਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਆਪਣੇ ਗੁਰੂ ਪਿਤਾ ਜੀ ਗੁਰੂ ਤੇਗ ਬਹਾਦਰ ਜੀ ਦੇ ਕਹਿਣ ਤੇ ਮਾਤਾ ਸਾਹਿਬ ਗੁਜਰੀ ਦੇ ਨਾਲ ਚੱਕ ਨਾਨਕੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਆ ਗਏ ਸਨ। ਇੱਥੇ ਸਾਹਿਬ ਜੀ ਨੇ ਫਾਰਸੀ ਦੀ ਸਿੱਖਿਆ ਕਾਜੀ ਪੀਰ ਮੁਹੰਮਦ ਪਾਸੋਂ ਪ੍ਰਾਪਤ ਕੀਤੀ, ਸੰਸਕ੍ਰਿਤ ਦੀ ਵਿੱਦਿਆ ਪੰਡਿਤ ਹਰਜਸ ਪਾਸੋਂ ਲਈ ਅਤੇ ਗੁਰਸਿੱਖੀ ਲਿਪੀ ਅਤੇ ਸ਼ਬਦਾਵਲੀ ਦੀ ਸਿੱਖਿਆ ਭਾਈ ਸਾਹਿਬ ਸਾਹਿਬ ਸ਼ਹੀਦ ਮਤੀ ਦਾਸ ਦੇ ਭਾਈ ਸਾਹਿਬ ਸਾਹਿਬ ਚੰਦ ਪਾਸੋਂ ਹਾਸਲ ਕੀਤੀ। ਇੱਥੇ ਹੀ ਭਾਈ ਸਾਹਿਬ ਭਾਈ ਬਜਰ ਸਿੰਘ ਦੇ ਗੋਬਿੰਦ ਰਾਏ ਨੂੰ ਸ਼ਸਤਰ ਵਿੱਦਿਆ ਅਤੇ ਘੋੜਸਵਾਰੀ ਦੀ ਸਿੱਖਿਆ ਦਿੱਤੀ। ਸ਼ਹੀਦ ਗੁਰੂ ਤੇਗ ਬਹਾਦਰ ਜੀ ਮਾਰਚ ਸੋਲਾਂ ਸੌ ਤਿਹੱਤਰ ਤੋਂ ਦਸ ਜੁਲਾਈ ਸੋਲਾਂ ਸੌ ਪਚੱਤਰ ਤੱਕ ਚੱਕ ਨਾਨਕ ਵਿਖੇ ਹੀ ਰਹੇ। ਇੱਥੇ ਹੀ ਲਾਹੌਰ ਤੋਂ ਭਾਈ ਹਰਜਸ ਭਿੱਖੀ ਜੀ ਵੀ ਸਤਿਗੁਰੂ ਜੀ ਦੇ ਦਰਸ਼ਨ ਦੇ ਲਈ ਆਏ ਸਨ। ਬਾਰਾਂ ਮਈ ਸੋਲਾਂ ਸੌ ਤਿਹੱਤਰ ਦੇ ਦਿਨ ਇੱਥੇ ਹੀ ਭਾਈ ਹਰਜਸ ਭਿੱਖੀ ਦੀ ਬੇਟੀ ਬੀਬੀ ਜੀਤਾਂ ਜੀ ਦੀ ਮੰਗਣੀ ਗੋਬਿੰਦ ਰਾਏ ਜੀ ਦੇ ਨਾਲ ਹੋਈ ਸੀ। ਇੱਕੀ ਜੂਨ ਸੋਲਾਂ ਸੌ ਸਤੱਤਰ ਵਾਲੇ ਦਿਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦਾ ਆਨੰਦ ਕਾਰਜ ਗੁਰੂ ਕੇ ਲਾਹੌਰ ਵਿਖੇ ਮਾਤਾ ਜੀਤੋ ਜੀ ਦੇ ਨਾਲ ਹੋਇਆ। ਤੀਹ ਮਾਰਚ ਸੋਲਾਂ ਸੌ ਨੜਿਨਵੇਂ ਵਾਲੇ ਦਿਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਖਾਲਸਾ ਸਾਜਿਆ। ਜਦੋਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਖਾਲਸਾ ਸਾਜਣ ਲਈ ਅੰਮ੍ਰਿਤ ਦਾ ਬਾਟਾ ਤਿਆਰ ਕਰ ਰਹੇ ਸਨ, ਇਸ ਮੌਕੇ ਖੰਡੇ ਦਾ ਦੋ ਧਾਰੀ ਤਲਵਾਰ ਨਾਲ ਲੋਹੇ ਦੇ ਬਾਟੇ ਵਿੱਚ ਸ਼ੁੱਧ ਪਾਣੀ ਹਿਲਾ ਕੇ ਮਾਤਾ ਜੀਤੋ ਜੀ ਨੇ ਇਸ ਬਾਟੇ ਵਿੱਚ ਪਤਾਸੇ ਪਾ ਦਿੱਤੇ। ਇਸ ਤਰ੍ਹਾਂ ਲੋਹੇ ਦੇ ਬਾਟੇ ਵਿੱਚ ਪਏ ਜਲ ਵਿੱਚ ਫੇਰੇ ਜਾ ਰਹੇ ਖੰਡੇ ਦੇ ਨਾਲੋਂ ਨਾਲ ਇਸ ਜਲ ਵਿੱਚ ਮਾਤਾ ਜੀ ਨੇ ਮਿਠਾਸ ਸ਼ਾਮਲ ਕਰ ਦਿੱਤੀ। ਇਸ ਦਾ ਬਹੁਤ ਹੀ ਗਹਿਰਾ ਅਰਥ ਸੀ। ਸੂਰਜ ਪ੍ਰਕਾਸ਼ ਅੱਸੂ ਉੱਨੀ ਰੁੱਤ ਤੀਜੀ ਦੇ ਮੁਤਾਬਕ ਜਦੋਂ ਮਾਤਾ ਸਾਹਿਬਾ ਜੀ ਨੇ ਪਤਾਸੇ ਪਾਏ ਤਾਂ ਸਤਿਗੁਰੂ ਜੀ ਨੇ ਕਿਹਾ, ਭਲੋ ਭਇਓ ਤੂੰ ਚੱਲ ਕਰ ਆਈ, ਨੀਰ ਭਿਖੈ ਪਾਈ ਮਧੁਰਾਈ, ਨਾ ਤਰ ਪੰਥ ਹੋਤ ਵੱਡ ਕਰੂਰਾ, ਤੇਜ ਕ੍ਰੋਧ ਕਲੇ ਕਲ ਪੂਰਾ। ਇਸੇ ਤਰ੍ਹਾਂ ਗੁਰ ਬਿਲਾਸ ਪਾਤਸ਼ਾਹੀ ਦਸਵੀਂ ਦੇ ਮੁਤਾਬਿਕ ਪ੍ਰੇਮ ਪਤਾਸੇ ਡਾਰੇ ਅਬ ਮਾਤ ਨੇ, ਜੋ ਅਤ ਸੰਗਤ ਮੋਦ ਧਰਾਈ। ਇਸ ਦਾ ਅਰਥ ਸਿੱਧਾ ਸੀ ਕਿ ਜਿੱਥੇ ਮੇਰਾ ਸਿੱਖ ਮੇਰੇ ਖੰਡੇ ਤੋਂ ਸ਼ਕਤੀ ਲਵੇ ਗਾ, ਉੱਥੇ ਤੇਰੇ ਪਤਾਸਿਆਂ ਤੋਂ ਮਧੁਰਤਾ ਭਰੀ ਮਿਠਾਸ ਲਵੇ, ਜਾਂ ਇੰਜ ਸੰਤ ਸਿਪਾਹੀ ਦਾ ਸੁਮੇਲ ਹੋਵੇ ਤਾਂ ਇਸ ਸਾਖੀ ਨੂੰ ਸਰਵਣ ਕਰਾਉਂਦਿਆਂ ਹੋਈਆਂ ਬੇਅੰਤ ਫਤਿਹ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।